ਵੈਸੇ ਇੱਦਾਂ ਦੀ ਜਿਹੜੀ ਮੈਂ ਲਾਈਵ ਕਰ ਰਿਹਾ, ਇਹ ਥੋੜ੍ਹੇ ਚਿਰ ਵਾਸਤੇ ਕਰਾਂਗਾ, 4, 5, 6 ਮਿੰਟ ਵਾਸਤੇ ਇਹ ਲਾਈਵ ਕਰਾਂਗਾ, 10 ਮਿੰਟ ਦੇ ਥੱਲੇ ਥੱਲੇ ਹੀ। ਫਿਰ ਮੈਂ ਦੂਜੀ ਲਾਈਵ ਸਟਾਰਟ ਕਰ ਦਾਂਗਾ ਆਪਣੇ ਦੂਸਰੇ ਲੋਟ ਵਾਲੀ। ਮੈਂ ਅੱਜ ਕਰਕੇ ਦੇਖੀ ਸੀ ਯਾਰ, ਇੱਦਾਂ ਵੀ ਕਰਨੀ ਚਾਹੀਦੀ ਹੈ, ਹੈ ਨਾ, ਕੁਝ, ਕਿਉਂਕਿ ਜੇ ਆਪਣੇ ਕੋਲ ਵੀਡੀਓ ਵਗੈਰਾ ਨਹੀਂ ਹੈਗੀਆਂ ਪਾਉਣ ਨੂੰ, ਤੇ ਆਪਾਂ ਇੱਦਾਂ ਕਰਕੇ ਪਾ ਸਕਦੇ ਹਾਂ ਆਹ ਸਾਰੀਆਂ ਚੀਜ਼ਾਂ ਨੂੰ। ਚਲੋ, ਹੋਰ ਸੁਣਾਓ ਰਾਜਵੀਰ ਜੀ, ਕਿਵੇਂ ਰਿਹਾ, ਕਿਵੇਂ ਚੱਲਦਾ? ਚਲੇ ਗਏ ਆ ਰਾਜਵੀਰ ਜੀ, ਚਲੇ ਗਏ, ਸਾਡੇ ਵਿਚਕਾਰ ਆਏ ਸੀ। ਚਲੋ। ਫਰੈਂਡ ਸ਼ੂ ਹਾਊਸ, ਬਡਾਲੀ ਆਲਾ ਸਿੰਘ, ਫਤਿਹਗੜ੍ਹ ਸਾਹਿਬ, ਪੰਜਾਬ ਆਪਣੀ ਜਿਹੜੀ ਸ਼ੌਪ ਆ। ਆਪਣੇ ਕੋਲ ਬ੍ਰਾਂਡਡ, ਨੌਨ ਬ੍ਰਾਂਡਡ ਹਰੇਕ ਪ੍ਰਕਾਰ ਦੇ ਬੂਟ ਜਿਹੜੇ ਨੇ ਪ੍ਰੋਵਾਈਡ ਹੁੰਦੇ ਨੇ। ਮੈਂ ਤੁਹਾਨੂੰ ਕੁਝ ਕੁ ਐਗਜ਼ੈਂਪਲ ਦਿਖਾ ਦਿੰਦਾ ਆ। ਦੇਖੋ, ਜਿੱਦਾਂ ਕਿ ਆਹ ਬੂਟ ਆ, ਇਹ ਬੂਟ ਹੈਗਾ ਆਪਣੇ ਕੋਲ ਹਿੱਟਵੇ ਕੰਪਨੀ ਦਾ, ਓਰੀਜਨਲ ਬੂਟ ਆ। ਦੂਜੇ ਲੋਟ ਤੁਹਾਨੂੰ ਵੀਡੀਓ ਕਰਕੇ ਦਿਖਾ ਦਿੰਦਾ ਆ। ਆਲ ਓਰੀਜਨਲ ਬੂਟ ਆ ਵੀਰੇ, ਬਹੁਤ ਵਧੀਆ, ਪੂਰਾ ਟਿਊਬ ਸੋਲ ਦੇ ਵਿੱਚ ਆ, ਮੈਮਰੀ ਫੋਮ ਪਤਾਵਾ ਆ, ਐਨ ਬਹੁਤ ਵਧੀਆ। ਅਗਰ ਫਲਿੱਪਕਾਰਟ ਦੇ ਉੱਤੇ ਸਰਚ ਕਰਕੇ ਦੇਖ ਲਿਓ, ਤੁਹਾਨੂੰ ਇਸ ਦੇ ਰਿਲੇਟਡ ਐਬਰੋਸ ਦੇ ਹੋਰ ਕੰਪਨੀਆਂ ਦੇ ਮਿਲ ਜਾਣਗੇ, ਹਿੱਟਵੇ ਦਾ ਹੀ ਮਿਲ ਜਾਏਗਾ ਮਾਰਕੀਟ ਦੇ ਵਿੱਚ, ਜਾਂ ਐਮਾਜ਼ੋਨ, ਫਲਿੱਪਕਾਰਟ 'ਤੇ 1300-1300, 1400-1400 ਜਾਂ ਇਸ ਤੋਂ ਉੱਪਰ ਵੀ ਮਿਲਦੇ ਨੇ ਇਹ। ਪਰ ਆਪਾਂ ਆਪਣੀ ਦੁਕਾਨ ਦੇ ਉੱਤੇ ਇਹਨਾਂ ਦੀ ਜਿਹੜੀ ਸੇਲ ਆ, ਉਹ ਕਰਦੇ ਹਾਂ ਤਕਰੀਬਨ 1150 ਰੁਪਏ। ਪਰ ਓਰੀਜਨਲ ਆ ਅਤੇ ਚੱਲੂਗਾ ਵੀ, ਚੱਲਣ ਦੀ ਵੀ ਚੀਜ਼ ਦਿੰਦੇ ਹਾਂ, ਠੀਕ ਹੈ ਨਹੀਂ? ਆਹ ਲਖਾਨੀ ਦੇ ਨੇ ਬੂਟ, ਦੇਖ ਸਕਦੇ ਹੋ ਤੁਸੀਂ, ਬੂਟ ਦੀ ਕੁਆਲਿਟੀ ਵੀ ਚੈੱਕ ਕਰ ਲਓ। ਓਰੀਜਨਲ, ਇਹਦਾ ਐਂਟੀ ਸਕਿੱਟ ਸੋਲ ਦੇ ਨਾਲ, ਸੋਲ ਤਿਸਲਦਾ ਨਹੀਂ ਹੈਗਾ, ਘਸਦਾ ਨਹੀਂ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਅੰਦਰ ਵੀ ਇਹਦਾ ਮਾਰਕਾ ਲੱਗਿਆ ਹੋਇਆ ਲਖਾਨੀ ਦਾ। ਓਰੀਜਨਲ ਆ ਵੀਰੇ, ਡੁਪਲੀਕੇਟ ਸਾਬਿਤ ਕਰ ਦਿਓ, ਫ੍ਰੀ ਬੂਟ ਲੈ ਜਿਓ, ਠੀਕ ਹੈ ਨਹੀਂ? ਓਰੀਜਨਲ ਹੈ, ਇਹ ਵੀ ਓਰੀਜਨਲ ਹੈ। ਇਹ ਕੈਂਪਸ ਹੈ ਆਪਣੇ ਕੋਲ ਇੱਕ, ਕੈਂਪਸ ਦੇ ਮਾਡਲ ਹੈ। ਕੈਂਪਸ ਦੇ ਵਿੱਚ ਵੀ ਬਹੁਤ ਵਧੀਆ ਵਧੀਆ ਮਾਡਲ ਆਪਣੇ ਕੋਲ ਪਏ ਆ। ਓਰੀਜਨਲ ਬੂਟ ਨੇ। ਇਹਦੇ ਸੋਲ 'ਤੇ ਵੀ ਲਿਖਿਆ ਵਾ ਕੈਂਪਸ। ਇੱਦਾਂ ਜਿਹੜੇ ਨੇ ਬਹੁਤ ਬਹੁਤ ਘੱਟ ਲੋਕੀ ਜੁੜਦੇ ਨੇ, ਸੁਣਿਆ ਇਸ ਲਾਈਵ ਦੇ ਵਿੱਚ, ਇਸ ਤਰ੍ਹਾਂ ਦੀ ਲਾਈਵ ਦੇ ਵਿੱਚ। ਪਰ ਚਲੋ, ਜੋ ਵੀ ਆਉਂਦੇ ਨੇ ਬਹੁਤ ਵਧੀਆ ਆ। ਕੋਸ਼ਿਸ਼ ਕਰਾਂਗੇ ਜਿੰਨੇ ਵੀ ਆਉਣਗੇ ਵੀ ਉਹਨਾਂ ਨਾਲ ਗੱਲਬਾਤ ਕਰੀਏ। ਇਹ ਹੈਗਾ ਲਖਾਨੀ ਦੇ ਵਿੱਚ, ਓਰੀਜਨਲ ਲਖਾਨੀ ਵੀਰੇ।
ਟੌਪ ਕੁਆਲਿਟੀ ਬੂਟ ਆ, ਲਖਾਨੀ ਦਾ ਪ੍ਰੋਡਕਟ ਜਾਣਦੇ ਹੋਵੋਗੇ ਲਖਾਨੀ ਕੰਪਨੀ ਨੂੰ। ਮੈਮਰੀ ਫੋਮ ਪਤਾਵਾ, ਪੂਰੀ ਵਧੀਆ ਕੁਸ਼ਨਿੰਗ ਐਨ ਐਡਜਸਟੇਬਲ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬੂਟ ਆ। ਆਪਣੇ ਕੋਲ ਸਾਰੇ ਬ੍ਰਾਂਡਡ ਦੇ ਬ੍ਰੈਂਡ ਦੇ ਨੇ, ਜਿਹੜੇ ਆਪਾਂ ਨੇ ਬਾਹਰ ਟੰਗੇ ਹੋਏ ਨੇ, ਬ੍ਰੈਂਡ ਦੇ ਵਿੱਚ ਨੇ। ਅਦਰਵਾਈਜ਼ ਆਪਣੇ ਕੋਲ ਬੱਚਿਆਂ ਦੇ ਵੀ ਹੈ ਨੇ, ਉਹ ਚੀਜ਼ਾਂ ਬੱਚਿਆਂ ਦੀਆਂ ਨੇ ਅਤੇ ਕੁਝ ਕੁ ਚੀਜ਼ਾਂ ਆਪਣੇ ਕੋਲ ਲੇਡੀਜ਼ ਵੀ ਪਈਆਂ ਨੇ। ਉਹ ਆਪਣੇ ਕੋਲ ਸਨੀਕਰ ਪਏ ਨੇ, ਸਨੀਕਰ ਸਿਰਫ ਕੁਆਲਿਟੀ ਦੇ ਨੇ, ਵਧੀਆ ਦੇ, ਪਰ ਓਰੀਜਨਲ ਨਹੀਂ ਹੈਗੇ ਅਤੇ ਨਾ ਆਪਾਂ ਉਹਨਾਂ ਦੀ ਗਰੰਟੀ ਅਤੇ ਵਾਰੰਟੀ ਕੋਈ ਕਿਸੇ ਵੀ ਪ੍ਰਕਾਰ ਦੀ ਦਿੰਦੇ ਹਾਂ। ਪਰ ਹਾਂ, ਅਗਰ ਸਪੋਰਟਸ ਦੇ ਵਿੱਚ ਕੋਈ ਲੈਂਦਾ ਆ, ਸਪੋਰਟਸ ਦੇ ਵਿੱਚ ਕਹਿ ਸਕਦੇ ਹਾਂ ਵੀ ਕੰਪਨੀ ਦੀ ਚੀਜ਼ ਨੇ, ਰੀਜਨਲ ਨੇ, ਪਰ ਗਰੰਟੀ ਅਸੀਂ ਇਹਨਾਂ ਦੀ ਵੀ ਕੋਈ ਨਹੀਂ ਦਿੰਦੇ ਹੈਗੇ ਵੀ ਇਹ ਵੀ ਕੋਈ ਲਊਗਾ ਜਾਂ ਨਹੀਂ ਲਏਗਾ, ਮਤਲਬ ਚੱਲੇਗਾ ਜਾਂ ਨਹੀਂ ਚੱਲੇਗਾ, ਪਰ ਬੰਦੇ ਦੇ ਆਪਣੇ ਪਾਉਣ ਉੱਤੇ ਡਿਪੈਂਡ ਆ। ਹਾਂ, ਰੀਜਨਲ ਆ ਤਾਂ ਰੀਜਨਲ ਦੀ ਗਰੰਟੀ ਲੈ ਲਾਂਗੇ ਵੀਰੇ ਵੀ ਰੀਜਨਲ ਹੈ ਆ, ਠੀਕ ਹੈ ਨਹੀਂ ਵੀ ਡੁਪਲੀਕੇਟ ਨਹੀਂ ਆ, ਰੀਜਨਲ ਆ ਤਾਂ ਰੀਜਨਲ ਦੀ ਗਰੰਟੀ ਲੈ ਸਕਦੇ ਹਾਂ, ਪਰ ਚੱਲਣ ਦੀ ਨਹੀਂ ਲੈਂਦੇ ਹੈਗੇ, ਕਿਉਂਕਿ ਕੋਈ ਕਿਸ ਤਰੀਕੇ ਨਾਲ ਪਾਉਂਦਾ, ਕੋਈ ਕਿਸ ਤਰੀਕੇ ਨਾਲ ਪਾਉਂਦਾ ਆ। ਸਾਰਿਆਂ ਦਾ ਆਪੋ ਆਪਣੇ ਪਾਉਣ ਦਾ ਢੰਗ ਤਰੀਕੇ ਹੁੰਦੇ ਨੇ, ਆਪੋ ਆਪਣੇ ਤਰੀਕੇ ਨਾਲ ਚੀਜ਼ ਨੂੰ ਵਰਤਦੇ ਨੇ, ਕਿਉਂਕਿ ਹੋ ਸਕਦਾ ਕਈ ਵਾਰ ਉਹ ਚੀਜ਼ ਉੱਦਾਂ ਦੀ ਨਹੀਂ ਹੈਗੀ ਜਿੱਦਾਂ ਦੀ ਆਪਾਂ ਵਰਤਦੇ ਹਾਂ ਉਹਨਾਂ ਨੂੰ, ਹੈ ਨਾ, ਜਿੱਦਾਂ ਦੇ ਆਪਾਂ ਉਹਨਾਂ ਚੀਜ਼ਾਂ ਨੂੰ ਵਰਤਦੇ ਹਾਂ ਉੱਦਾਂ ਦੀਆਂ ਨਹੀਂ ਹੈਗੀਆਂ।